ਆਂਟੀ ਗਏ ਸਕੂਟਰੀ ਦੀ ਟਰਾਈ ਦੇਣ ਲਾਇਸੈਂਸ ਬਣਵਾਉਣ ਵਾਸਤੇ, ਤੇ ਆਹ ਵੀਡੀਓ ਵੇਖੋ ਸਾਰੀ, ਬਾਕੀ ਗੱਲਾਂ ਕਰਦੇ ਆਪਾਂ ਬਾਅਦ 'ਚ। ਆਂਟੀ ਜੀ, ਇਹਨੂੰ ਚਲਾ ਲਓ ਸਕੂਟਰੀ ਨੂੰ, ਆਪ ਤੁਸੀਂ ਜ਼ਿਆਦਾ ਤੁਰੀ ਜਾਂਦੇ ਹੋ। ਬਾਕੀ ਨਾ ਨਾ ਬਾਈ ਜੀ, ਸਕੂਟਰੀ 'ਚ ਨੁਕਸ ਆ, ਆਂਟੀ ਦੀ ਥੋੜ੍ਹੀ ਕੋਈ ਗਲਤੀ ਆ। ਬਾਕੀ ਮੈਨੂੰ ਲੱਗਦਾ ਜਿਹੜੀ ਅਗਲੇ ਬੰਨੇ ਗੱਡੀ ਹੈ ਨਾ, ਆਂਟੀ ਇਹਦਾ ਕੰਮ ਵੀ ਨਾਲੇ ਲਬੇੜੂ। ਤੇ ਮੈਨੂੰ ਲੱਗਦਾ ਨਹੀਂ, ਮੁਸ਼ਕਲ ਆ ਕੰਮ ਹੈ ਨਾ, ਜਿਸ ਹਿਸਾਬ ਨਾਲ ਆਂਟੀ ਟਰਾਈ ਦੇਣ ਦੀ ਸਕੂਟਰੀ ਦੀ, ਨਹੀਂ ਮੁਸ਼ਕਲ ਹੈ ਕੰਮ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਬਣ ਜੂ ਲਾਇਸੈਂਸ ਕਿ ਨਹੀਂ ਬਣੂ?